Rampura Phul ਦੇ ਵਿੱਚ ਬਣੇ ਫੈਕਟਰੀ ਰੋਡ ਤੇ ਪੁਲ ਦਾ ਹਾਲ ਦੇਖ ਲਓ, ਕਿਵੇਂ ਲੋਕਾਂ ਨੇ ਪੁਲ ਦੇ ਨੀਚੇ ਆਪਦੀਆਂ ਜਿਹੜੀਆਂ ਫ੍ਰੀ ਪਾਰਕਿੰਗਾਂ ਬਣਾ ਛੱਡੀਆਂ ਨੇ। SHO Harbans Singh ji ਨੂੰ ਬੇਨਤੀ ਹੈ, ਤੁਸੀਂ ਪਹਿਲਾਂ ਵੀ ਇੱਕ ਦੋ ਵਾਰ ਇਹਨਾਂ ਨੂੰ ਕਹਿ ਕੇ ਗਏ ਹੋ, ਉਦੋਂ ਇੱਕ ਸਾਈਡ ਤੇ ਗੱਡੀਆਂ ਇਹਨਾਂ ਨੇ ਕਰ ਕੁਰ ਲਈਆਂ ਸੀ, ਪਰ ਬੇਨਤੀ ਹੈ ਦੁਬਾਰਾ ਸਖਤੀ ਦੇ ਨਾਲ ਇਹਨਾਂ ਨਾਲ ਪੇਸ਼ ਆਇਆ ਜਾਵੇ ਤਾਂ ਜੋ ਲੋਕਾਂ ਨੂੰ ਲੰਘਣ ਦੇ ਵਿੱਚ ਦਿੱਕਤ ਨਾ ਹੋਵੇ, ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ ਵਾਰ-ਵਾਰ। ਆਹ ਤੁਹਾਨੂੰ ਹਾਲ ਦਿਖਾ ਰਿਹਾ, ਲਾ ਲਓ ਤੁਸੀਂ ਜਿਹੜਾ ਫੈਕਟਰੀ ਰੋਡ ਤੇ ਵੱਡਾ ਗੁਰਦੁਆਰਾ ਸਾਹਿਬ ਹੈ, ਉਸ ਤੋਂ ਲੈ ਕੇ ਲਗਾਤਾਰ ਦੇਖ ਲਓ ਕਿਵੇਂ ਕਿਸ ਤਰ੍ਹਾਂ ਜਿਹੜੀਆਂ ਪਾਰਕਿੰਗਾਂ ਬਣਾਈਆਂ ਹੋਈਆਂ, ਫ੍ਰੀ ਪਾਰਕਿੰਗਾਂ ਬਣਾਈਆਂ ਹੋਈਆਂ ਕਿ ਸਾਡਾ ਕਿਹੜਾ ਕੋਈ ਚਲਾਨ ਕੱਟਿਆ ਜਾਂਦਾ ਜਾਂ ਸਾਨੂੰ ਕਿਹੜਾ ਕੋਈ ਕੁਛ ਕਹਿ ਕੇ ਜਾਂਦਾ, ਕਿ SHO ਸਾਹਿਬ ਇੱਕ ਵਾਰ ਕਹਿ ਜਾਂਦੇ ਆ, ਉਦੋਂ ਇੱਕ ਦੋ ਦਿਨ ਅਸੀਂ ਸਾਈਡ ਤੇ ਕਰ ਲੈਂਦੇ ਹਾਂ ਗੱਡੀਆਂ, ਮੋਟਰਸਾਈਕਲ, ਮੁੜ ਕੇ ਦੁਬਾਰਾ ਫੇਰ ਉਸੇ ਥਾਂ ਤੇ ਹੀ ਗੱਡੀਆਂ ਖੜ੍ਹਨ ਲੱਗ ਜਾਂਦੀਆਂ ਨੇ। ਕਿ ਇਹਨਾਂ ਦਾ ਪੱਕਾ ਹੱਲ ਕੀਤਾ ਜਾਵੇ, ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ ਜਿਹੜੇ ਉੱਥੋਂ ਆਉਂਦੇ ਜਾਂਦੇ ਨੇ। ਤੇ ਦੋਨਾਂ ਸਾਈਡਾਂ ਤੇ ਰਾਹ ਜਿਹੜਾ ਬਹੁਤ ਘੱਟ ਹੈ। ਜੇ ਹੁਣ ਇਹ ਗੱਡੀਆਂ ਇੱਥੇ ਆ ਫ੍ਰੀ ਪਾਰਕਿੰਗ ਇੱਥੇ ਨਾ ਹੋਵੇ ਤਾਂ ਲੋਕ ਆਸਾਨੀ ਦੇ ਨਾਲ ਇੱਥੋਂ ਆਪਦਾ ਕਾਰਾਂ, ਗੱਡੀਆਂ, ਟਰਾਲੀਆਂ, ਜੋ ਵੀ ਕੁਛ ਲੰਘਾਉਣਾ, ਉਹ ਵਧੀਆ ਆਸਾਨੀ ਦੇ ਨਾਲ ਲੰਘ ਸਕਦਾ ਹੈ। ਸੋ ਇਸ ਵੱਲ ਵੀ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ, ਵਾਰ-ਵਾਰ ਗੇੜਾ ਮਾਰਨ ਦੀ ਜ਼ਰੂਰਤ ਹੈ। ਅਗਰ ਨਹੀਂ ਹੱਲ ਹੋ ਰਿਹਾ ਤਾਂ ਇਹਨਾਂ ਦੇ ਪੱਕੇ ਜਿਹੜੇ ਜੁਰਮਾਨਾ ਲਾਇਆ ਜਾਵੇ, ਇਸ ਦਾ ਕੋਈ ਨਾ ਕੋਈ ਹੱਲ ਹੋਵੇ। ਲੋਕ ਬਹੁਤ ਜ਼ਿਆਦਾ ਦੁਖੀ ਨੇ ਇਸ ਚੀਜ਼ ਤੋਂ। ਅਗਰ ਵਿੱਚ ਕੋਈ ਵੱਜਦੀ ਹੈ, ਮੋਟਰਸਾਈਕਲ ਕਿਸੇ ਕਾਰ ਦੇ ਵਿੱਚ ਵੱਜਿਆ ਜਾਂ ਖੜ੍ਹੀ ਗੱਡੀ ਦੇ ਵਿੱਚ ਕੋਈ ਸਾਧਨ ਵੱਜਿਆ, ਫਿਰ ਲੜਾਈ ਦਾ ਮਾਹੌਲ ਆ ਜਿਹੜਾ ਉਹ ਇੱਥੇ ਬਣਦਾ ਹੈ। ਸੋ ਆਹ ਦੇਖੋ, NP hotel ਤੱਕ ਬੁਰਾ ਹਾਲ ਹੈ ਕਿ NP hotel ਤੋਂ ਅੱਗੇ ਵੀ ਜਿਹੜੀਆਂ ਸੜਕ ਹੈਗੀਆਂ, ਟੋਟਲ ਸਾਰਾ ਹੀ ਫੈਕਟਰੀ ਰੋਡ ਪੁਲ ਦੇ ਨੀਚੇ ਮਤਲਬ ਫ੍ਰੀ ਪਾਰਕਿੰਗ ਬਣੀ ਹੋਈ ਹੈ ਸਾਰੀ। NP hotel ਤੋਂ ਅੱਗੇ ਵੀ ਇਹੀ ਬੁਰਾ ਹਾਲ ਹੈ, ਕਿਤੇ ਮੋਟਰਸਾਈਕਲ ਖੜ੍ਹੇ ਨੇ, ਕਿਤੇ ਗੱਡੀਆਂ ਖੜ੍ਹੀਆਂ ਨੇ, ਜਿਹਦਾ ਦਿਲ ਜਿੱਥੇ ਜੀ ਕਰਦਾ ਅਗਲਾ ਲਾ ਕੇ ਅਗਲਾ ਆਪਦਾ ਵਗ ਜਾਂਦਾ। ਕਿ ਲੋਕ ਖੱਜਲ ਖੁਆਰ ਹੁੰਦੇ ਨੇ ਤਾਂ ਹੋਈ ਜਾਣ ਦਿਓ। ਆਹ ਦੇਖੋ ਕਿੰਨਾ ਬੁਰਾ ਹਾਲ ਹੈ, ਜਾਮ ਲੱਗਿਆ ਰਹਿੰਦਾ ਹਰ ਵੇਲੇ। ਜਦੋਂ ਵੀ ਇੱਥੋਂ ਦੀ ਲੋਕ ਲੰਘਦੇ ਨੇ, ਗਾਲਾਂ ਕੱਢਦੇ ਨੇ, ਪ੍ਰਸ਼ਾਸਨ ਨੂੰ ਅਗਲਾ ਮਾੜਾ ਕਹਿੰਦਾ ਹੈ, ਫਿਰ ਅਗਲਾ MLA ਨੂੰ ਮਾੜਾ ਕਹਿੰਦਾ ਕਿ ਇਹਨਾਂ ਦਾ ਕਿਉਂ ਨਹੀਂ ਪੱਕਾ ਹੱਲ ਕੀਤਾ ਜਾਂਦਾ। ਜਿਹੜੇ ਫ੍ਰੀ ਪਾਰਕਿੰਗਾਂ ਦੇ ਵਿੱਚ ਆ ਸਮਝਦੇ ਕਿ ਫ੍ਰੀ ਪਾਰਕਿੰਗ ਹੈ, ਇਹਦੀ ਕਿਹੜਾ ਕੋਈ ਚਾਰਜਿੰਗ ਆ, ਖੜ੍ਹਾ ਦਿਓ ਜਿੱਥੇ ਜੀ ਕਰਦਾ। ਕਿ ਜੇਕਰ ਇਹਨਾਂ ਦੇ ਜਾਂ ਤਾਂ ਮੋਟੇ ਚਲਾਨ ਕੱਟੇ ਜਾਣ, ਫਿਰ ਥੋੜ੍ਹੀ ਮੋਟੀ ਸੁਰਤ ਆਵੇ, ਪਤਾ ਲੱਗੇ। ਪਰ ਲੋਕ ਬਹੁਤ ਜ਼ਿਆਦਾ ਇਸ ਚੀਜ਼ ਤੋਂ ਅੱਕੇ ਹੋਏ ਨੇ, ਲੰਘਦੇ ਨੇ, ਬੋਲ ਕੇ ਲੰਘ ਜਾਂਦੇ ਨੇ। ਕੀ ਕਰਨ, ਕੋਈ ਹੱਲ ਹੈ ਨਹੀਂ। ਇਸ ਦਾ ਪੱਕਾ ਹੱਲ ਕੀਤਾ ਜਾਵੇ। ਰਾਮਪੁਰਾ ਫੈਕਟਰੀ ਰੋਡ ਦਾ ਹਾਲ ਦਿਖਾ ਰਹੇ ਹਾਂ। ਪੁਲ ਆ ਜਿਵੇਂ ਚੱਲ ਕੇ ਤਿਆਰ ਹੋ ਚੁੱਕਿਆ ਪੁਲ, ਉਸ ਦੀ ਆਵਾਜਾਈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ, ਪਰ ਉਸ ਦਾ ਵੀ ਬਹੁਤ ਵੱਡਾ ਜਿਹੜਾ ਰੌਲਾ ਚੱਲ ਰਿਹਾ। ਬਾਕੀ ਕਹਿੰਦੇ 4 ਤਰੀਕ ਨੂੰ ਭਗਵੰਤ ਮਾਨ ਸਾਹਿਬ ਜੀ ਆ ਰਹੇ ਨੇ ਉਦਘਾਟਨ ਕਰਨ ਦੇ ਲਈ, ਉਹ ਆਪਦੇ ਗੁਣ ਗਾਉਣਗੇ। ਕੱਲ੍ਹ ਕਾਂਗਰਸ ਦਾ ਐਡਾ ਵੱਡਾ ਜਿਹੜਾ ਝਮੇਲਾ ਕੱਲ੍ਹ ਹੋਇਆ।